ਪਹਿਲੀ ਤਾਂ ਬੜੀ ਸ਼ਰਮ ਦੀ ਗੱਲ ਹੈਗੀ ਹੈ ਕਿ ਜਿਹੜੀ ਸਾਡੀ ਮੋਦੀ ਸਰਕਾਰ ਆ, ਭਾਰਤ ਦੇਸ਼ ਨੂੰ ਚਲਾ ਰਹੀ ਹੈ, ਮੈਂ ਕਹਿੰਦਾ ਚਲਾ ਨਹੀਂ ਰਹੀ ਉਹ, ਸਗੋਂ ਉਹ ਸਤਿਆਨਾਸ਼ ਹੋ ਰਿਹਾ ਦੇਸ਼ ਦਾ। ਹਰੇਕ ਪ੍ਰਾਈਵੇਟ ਅਦਾਰੇ ਨੂੰ ਆਪਣਾ ਸਰਕਾਰੀ ਅਦਾਰਾ ਜਿਹੜਾ ਪ੍ਰਾਈਵੇਟ ਅਦਾਰੇ ਨੂੰ ਵੇਚਿਆ ਜਾ ਰਿਹਾ। ਉਸ ਦੇ ਤਹਿਤ ਹੀ ਪਿਛਲੇ ਤਕਰੀਬਨ 2 ਸਾਲ ਪਹਿਲਾਂ ਇੱਕ ਕਿਸਾਨ ਅੰਦੋਲਨ ਚੱਲਿਆ ਸੀਗਾ, ਉਹਦੇ ਵਿੱਚ ਵੀ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਮੋਦੀ ਸਰਕਾਰ ਨੇ, ਤਾਂ ਹੁਣ ਵੀ ਜਿਹੜੀ ਵਾਅਦਾ ਖਿਲਾਫੀ ਕੀਤੀ ਹੈਗੀ ਆ, ਬਹੁਤ ਘਿਨਾਉਣੀ ਹਰਕਤ ਹੈਗੀ ਆ ਇਹ, ਜਿਹੜਾ ਕਿ ਉੱਥੇ ਬਾਰਡਰਾਂ ਦੇ ਉੱਤੇ ਸਾਡੇ ਸ਼ਾਂਤੀਪੂਰਵਕ ਜਿਹੜੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਵਹਾਏ ਜਾ ਰਹੇ ਨੇ, ਉਹਨਾਂ ਤੇ ਪਲਾਸਟਿਕ ਦੀਆਂ ਗੋਲੀਆਂ ਦੀ ਵਰਖਾ ਕੀਤੀ ਜਾ ਰਹੀ ਹੈ। ਬਹੁਤ ਮਾੜੀ ਘਿਨਾਉਣੀ ਹਰਕਤ ਹੈਗੀ ਆ। ਤਾਂ ਮੈਂ ਪੂਰਨ ਨਿਖੇਧੀ ਕਰਦਾ ਹਾਂ। ਅੱਜ ਪੂਰੀ ਦੀ ਪੂਰੀ ਜਿਹੜੀ ਟੀਮ ਹੈਗੀ ਹੈ ਮੇਰੇ ਨਾਲ, ਅਸੀਂ ਇੱਕ ਰਾਜਨੀਤੀ ਨੂੰ ਸਾਈਡ ਤੇ ਛੱਡ ਕੇ ਅਸੀਂ ਇੱਕ ਆਮ ਘਰਾਂ ਦੇ ਇੱਕ ਜਿਹੜੇ ਜਵਾਕ ਹੋਣ ਕਰਕੇ, ਅਸੀਂ ਇਸ ਪੰਜਾਬ ਦਾ ਮਿੱਟੀ ਅਤੇ ਖੂਨ ਦੇ ਨਾਲ ਪਲੇ ਹੋਣ ਕਰਕੇ, ਇਸ ਕਰਕੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਦੇ ਨਾਲ ਹੈਗੇ ਆ ਤੇ ਅਸੀਂ ਪੂਰੀ ਪੂਰੀ ਨਿਖੇਧੀ ਕਰਦੇ ਹਾਂ ਇਸ ਮੋਦੀ ਸਰਕਾਰ ਦੀ। ਧੰਨਵਾਦ ਜੀ। ਇਹ ਬਾਰਡਰ ਏਰੀਆ ਦੇ ਵਿੱਚ ਦਿੱਕਤ ਆ ਰਹੀ ਹੈ। ਇਹ ਜਿੰਨੇ ਵੀ ਉੱਧਰੋਂ ਗੋਲੇ ਸੁੱਟੇ ਜਾ ਰਹੇ ਆ, ਹਰਿਆਣਾ ਦੀ ਖੱਟਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਹੋ ਰਿਹਾ। ਤੋ ਅੱਜ ਵੀ ਸਵੇਰੇ ਉਸ ਬਾਰਡਰ ਏਰੀਆ ਦੇ ਵਿੱਚ ਜਿਹੜਾ ਕਿ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਪੰਜਾਬ ਦੀਆਂ। ਸਵੇਰੇ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਬਿਆਨ ਆਇਆ ਹੈਗਾ ਕਿ ਇਹ ਸੈਂਟਰ ਗੌਰਮੈਂਟ ਕਰ ਰਹੀ ਹੈ ਸਭ ਕੁਝ। ਇਹ ਜੇ ਪੰਜਾਬ ਸਰਕਾਰ ਤਾਂ ਹਮੇਸ਼ਾ ਸਮਰਥਨ ਕਰ ਰਹੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਲਗਭਗ 30,000 ਦੇ ਕਰੀਬ ਜਿਹੜੀਆਂ ਬੱਸਾਂ ਪੰਜਾਬ ਰੋਡਵੇਜ਼ ਦੀਆਂ, ਪੈਪਸੂ ਦੀਆਂ ਜਿਹੜੀਆਂ ਹੈਗੀਆਂ ਆ, ਉਹ ਹੜਤਾਲ ਦੇ ਵਿੱਚ ਨੇ, ਸਮਰਥਨ ਕਰ ਰਹੀਆਂ ਨੇ। ਤੇ ਇਸੇ ਤਰ੍ਹਾਂ ਜਿੰਨੇ ਵੀ ਇਹੋ ਜਿਹੇ ਜੋ ਅਦਾਰੇ ਹੈਗੇ ਨੇ ਜਿਹੜੇ ਪੰਜਾਬ ਸਰਕਾਰ ਦੇ ਅਧੀਨ ਨੇ, ਜਿਨ੍ਹਾਂ ਦੇ ਵਿੱਚ ਇਸ ਸਮਰਥਨ ਨੂੰ ਲੈ ਕੇ ਜਿਹੜਾ ਹੈਗਾ ਆ ਸਮਰਥਨ ਦਿੱਤਾ ਗਿਆ। ਤੋ ਮੈਂ ਇਹ ਵੀ ਸਮਝਦਾ ਕਿ ਜਿਹੜੇ ਰੋਜ਼ਮੱਰਾ ਦੇ ਕੰਮ ਹੈਗੇ ਆ, ਜਿਹਦੇ ਵਿੱਚ ਲੋਕ ਆਪਣਾ ਕੰਮ ਕਰਦੇ ਨੇ, ਉਹੋ ਹੀ ਸਿਰਫ ਅਦਾਰੇ ਖੁੱਲ੍ਹੇ ਨੇ, ਬਾਕੀ ਸਾਰੇ ਬੰਦ ਹੈਗੇ ਨੇ। ਪੰਜਾਬ ਸਰਕਾਰ ਆਲਰੇਡੀ ਕਿਸਾਨ ਮਜ਼ਦੂਰ ਏਕਤਾ ਦੇ ਨਾਲ, ਇਸ ਜਥੇਬੰਦੀ ਦੇ ਨਾਲ ਪ੍ਰੋਪਰ ਖੜ੍ਹੀ ਹੈ, ਇਸ ਧਰਨੇ ਦੇ ਨਾਲ ਖੜ੍ਹੀ ਹੈ। ਤੋ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ, ਉਹ ਸਮਰਥਨ ਕਰ ਰਹੇ ਨੇ ਤੇ ਮੰਤਰੀ ਸਾਹਿਬਾਨ ਵੀ ਕਰ ਰਹੇ ਨੇ। ਦੇਖੋ ਜੀ, ਪੰਜਾਬ ਇੱਕ ਸੂਬਾ ਹੈਗਾ ਆ, ਜਿਹੜੀ ਸੈਂਟਰ ਗੌਰਮੈਂਟ ਹੈਗੀ ਆ, ਉਹ ਪੂਰੇ ਭਾਰਤ ਦੇਸ਼ ਨੂੰ ਚਲਾ ਰਹੀ ਆ। ਸਾਡੇ ਮੁੱਖ ਮੰਤਰੀ ਸਾਹਿਬ ਔਰ ਜਿੰਨੀ ਵੀ ਉੱਪਰਲੀ ਸਟੇਟ ਟੀਮ ਹੈਗੀ ਆ, ਉਹ ਸਾਰੇ ਲੱਗੇ ਹੋਏ ਨੇ, ਬਟ ਉਹਨਾਂ ਨੂੰ ਮੰਨਣਾ ਜਾਂ ਨਹੀਂ ਮੰਨਣਾ ਸੈਂਟਰ ਗੌਰਮੈਂਟ ਦੇ ਹੱਥ ਹੈਗਾ। ਅਸੀਂ ਆਲਰੇਡੀ ਕੰਮ ਕਰ ਰਹੇ ਹਾਂ।